ਪਹਿਲਾਂ ਮੇਰਾ ਜਿੰਨੇ ਵੀ ਸਾਥੀ ਆਏ ਆ ਬਲੱਡ ਡੋਨੇਟ ਕਰਨ ਜਾਂ ਮੋਟੀਵੇਟਡ ਜਾਂ ਆਪਣੀ ਗਰੁੱਪ ਜਿਹੜੀ ਟੀਮ ਆਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਤੇ ਸਰ, ਇਹ ਪਹਿਲਾ ਖੂਨਦਾਨ ਕੈਂਪ ਆ ਜਿਹੜਾ ਲਾਇਨਸ ਕਲੱਬ ਬੰਗਾ ਸਿਮਰਨ, M P A P block Mukandpur ਤੇ ਸ਼੍ਰੀ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਦੇ ਅ, ਸਹਿਯੋਗ ਨਾਲ ਸਾਰਿਆਂ ਦੇ ਸਾਂਝੇ ਤੌਰ ਤੇ ਲਾਇਆ ਜਾ ਰਿਹਾ। ਤੇ ਸਾਡਾ ਜਿਹੜਾ ਮੋਟਿਵ ਆ, ਉਹ ਇਹ ਆ ਕਿ ਜਿੰਨੇ ਵੀ ਵੱਧ ਤੋਂ ਵੱਧ ਖੂਨਦਾਨ ਬਾਰੇ ਲੋਕ ਸਮਝ ਸਕਣ, ਖੂਨਦਾਨ ਕਰ ਸਕਣ, ਇਹੀ ਸਾਡਾ ਮੋਟਿਵ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਵਾਂ ਕੈਂਪ ਹੈ ਜੀ?
ਸਰ, ਇਹ ਪਹਿਲਾ ਕੈਂਪ ਹੈ ਜੀ, ਸਾਡਾ ਪਹਿਲਾ ਉਪਰਾਲਾ ਹੈ ਜੀ।
ਹੁਣ ਹੁਣ ਅੱਗੇ ਤੋਂ ਜਾਰੀ ਰੱਖੋਗੇ ਇਸ ਤਰ੍ਹਾਂ ਜੀ?
ਹਾਂਜੀ, ਕੋਸ਼ਿਸ਼ ਪੂਰੀ ਹੋਊਗੀ ਜੀ, ਜਾਰੀ ਰੱਖਾਂਗੇ।
ਅੱਛਾ ਜੀ।
ਹਾਂਜੀ।
ਜਿਹੜੇ ਕੈਂਪ ਖੂਨਦਾਨ ਕਰਨਾ ਹੈ ਅੱਜ, ਉਹਨਾਂ ਲਈ ਕੋਈ ਪ੍ਰਬੰਧ ਵੀ ਕੀਤਾ ਜੀ?
ਹਾਂਜੀ। ਹਾਂਜੀ ਸਰ। ਹਾਂਜੀ ਸਰ, ਉਹਨਾਂ ਲਈ ਰਿਫਰੈਸ਼ਮੈਂਟ ਦਾ ਸਾਰਾ ਪ੍ਰਬੰਧ ਆ।
ਅੱਛਾ ਜੀ।
ਬਲੱਡ ਦੇਣ ਤੋਂ ਪਹਿਲਾਂ ਵੀ ਪ੍ਰਬ- ਅ, ਅਸੀਂ ਜਿੱਦਾਂ ਇਲੈਕਟ੍ਰਲ ਫਰੂਟੀਆਂ ਵਗੈਰਾ ਦੇ ਦਿੱਤੀਆਂ। ਉਸ ਤੋਂ ਬਾਅਦ ਅ, ਜਦੋਂ ਬਲੱਡ ਦੇਣਗੇ ਤਾਂ ਉਸ ਤੋਂ ਬਾਅਦ ਕੇਲੇ, ਦੁੱਧ, ਠੀਕ ਹੈ, ਡਰਾਈ ਫਰੂਟ ਤੇ ਨਾਲ ਉਹਨਾਂ ਦੇ ਸਨਮਾਨ ਦੇ ਵਿੱਚ ਸਰੋਪਾ ਸਾਹਿਬ ਤੇ ਅ, ਸ਼ੀਲਡਾਂ।
ਅੱਛਾ ਜੀ। ਠੀਕ ਹੈ ਜੀ। ਅਸੀਂ ਦੇਖਿਆ ਵੀ ਦੂਰੋਂ ਦੂਰੋਂ, ਜਿੱਦਾਂ ਲੁਧਿਆਣੇ ਤੋਂ ਵੀ ਕੁਝ ਖੂਨਦਾਨੀ ਇੱਥੇ ਪਹੁੰਚੇ ਆ, ਉਹਨਾਂ ਲਈ ਕੀ ਸੁਨੇਹਾ ਕਹਿਣਾ?
ਸਰ, ਇਹ ਸਾਡੇ ਇਹ ਸਾਡੇ ਸਹਿਯੋਗੀ ਆ ਜੀ। ਸਹਿਯੋਗੀ ਇੱਦਾਂ ਅਸੀਂ ਜਿਹੜੀ ਵੈਲਫੇਅਰ ਸੁਸਾਇਟੀ ਬਣਾਈ ਉਹ ਆ ਸ਼੍ਰੀ ਗੁਰੂ ਰਾਮਦਾਸ ਵੈਲਫੇਅਰ ਸੁਸਾਇਟੀ ਆ ਜਿਹੜੀ, ਇਹ ਉਹਦੇ ਮੈਂਬਰ ਆ ਜੀ।
ਹਾਂਜੀ। ਠੀਕ ਹੈ।
ਹਾਂ।
ਅਤੇ ਹੋਰ ਨੌਜਵਾਨਾਂ ਨੂੰ ਕੋਈ ਸੁਨੇਹਾ ਦੇ ਦਿਓ।
ਨੌਜਵਾਨਾਂ ਨੂੰ ਇਹੀ ਆ ਸਰ ਜੀ ਕਿ ਜਿੰਨਾ ਵੀ ਹੋ ਸਕੇ ਛੇ ਕੁ ਮਹੀਨਿਆਂ ਦੇ ਅੰਦਰ ਅੰਦਰ, ਵੈਸੇ ਤਾਂ ਤਿੰਨ ਮਹੀਨੇ ਬਹੁਤ ਹੁੰਦੇ ਆ, ਸਾਲ ਦੇ ਵਿੱਚ ਇੱਕ ਜਾਂ ਦੋ ਵਾਰ ਬਲੱਡ ਦਾਨ ਕਰਦੇ ਰਹਿਣਾ ਚਾਹੀਦਾ, ਕਿਉਂਕਿ ਖੂਨਦਾਨ ਹੀ ਜਿਹੜਾ ਮਹਾਂਦਾਨ ਆ, ਇਹਦੇ ਨਾਲ ਸਿੱਧੇ ਤੌਰ ਤੇ ਜਾਨ ਬਚਦੀ ਆ।
ਹਾਂਜੀ। ਠੀਕ ਹੈ, ਧੰਨਵਾਦ।
ਧੰਨਵਾਦ ਜੀ।
ਲਾਇਨਸ ਕਲੱਬ ਸਿਮਰਨ ਵੱਲੋਂ ਅੱਜ ਬੰਗਾ ਵਿੱਚ ਚਾਰ ਫ੍ਰੀ ਮੈਡੀਕਲ ਚੈੱਕਅਪ ਕੈਂਪਸ ਲਗਾਏ ਜਾ ਰਹੇ ਨੇ। ਉਹਦੇ ਵਿੱਚੋਂ ਜਿਹੜਾ ਸਭ ਤੋਂ ਅ, ਅਹਿਮ ਹੈ, ਉਹ ਹੈਗਾ ਬਲੱਡ ਡੋਨੇਸ਼ਨ ਕੈਂਪ, ਉਹਦੇ ਬਾਅਦ ਹੈਗਾ ਕੈਂਸਰ ਅਵੇਅਰਨੈਸ ਕੈਂਪ ਔਰ ਫਿਰ ਹੈਗਾ ਕਿ ਵੀ ਫ੍ਰੀ ਬਲੱਡ ਟੈਸਟਿੰਗ ਕੈਂਪ ਔਰ ਫ੍ਰੀ ਮੈਡੀਕਲ ਚੈੱਕਅਪ ਕੈਂਪ। ਔਰ ਚਾਰੇ ਕੈਂਪਸ ਦੇ ਉੱਪਰ ਅ, ਸਾਡੇ ਨਾਲ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਔਰ ਐਮਬੈਸਡਰ ਆਫ ਗੁੱਡਵਿਲ ਔਰ past multiple council chairman lion J B Singh Chaudhary, ਜਿਹੜੇ ਕਿ ਸਾਡੇ ਗੈਸਟ ਆਫ ਆਨਰ ਨੇ, ਉਹ ਵੀ ਆਏ ਨੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਮਾਂ ਕੱਢ ਕੇ ਆਏ ਨੇ। ਸਾਡੇ ਨਾਲ ਸਾਡੇ district chairperson peace posters contest ਵੀ ਅੱਜ ਇਸ ਕੈਂਪਸ ਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਇਸ ਦਾ ਸਵਾਗਤ ਵੀ ਕਰਦੇ ਹਾਂ। ਔਰ ਸਾਡੇ ਨਾਲ ਸਾਡੇ ਏਰੀਆ ਗਵਰਨਰ ਔਰ ਸਾਡੇ ਸਾਡੇ ਰੀਜਨ ਚੇਅਰਪਰਸਨ ਲਾਇਨ ਕੁਲਦੀਪ ਭੂਸ਼ਣ ਖੰਨਾ ਜੀ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਜ਼ੋਨ ਚੇਅਰਪਰਸਨ ਨਾਲ ਸਾਡੇ ਨਾਲ ਧਰਮਿੰਦਰ ਸਿੰਘ ਜੀ ਆਏ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਹੈ।
ਔਰ ਬਟਾਲੇ ਤੋਂ ਚੱਲ ਕੇ ਮੇਰੇ ਨਾਲ ਸਾਡੇ ਲਾਇਨ ਰਜੀਵ ਵਿਗ ਜੀ ਆਏ ਨੇ ਕਿ ਜਿਹੜੇ ਜੀਐਮਪੀ ਕੋਆਰਡੀਨੇਟਰ ਵੀ ਨੇ ਔਰ ਸਾਡੇ ਆਉਣ ਵਾਲੇ ਲੀਡਰ ਸਾਹਿਬਾਨ ਵੀ ਨੇ। ਅਸੀਂ ਸਾਰੇ ਹੀ ਪ੍ਰੈਜ਼ੀਡੈਂਟ ਜੀ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ, ਲਾਇਨਸ ਕਲੱਬ ਬੰਗਾ ਸਿਮਰਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਹੈ। ਲਾਇਨ ਚੋਪੜਾ ਜੀ ਦਾ ਵੀ ਪਰਸੋਂ ਫੋਨ ਆਇਆ ਸੀ ਔਰ ਤੁਹਾਡੇ ਨਾਲ ਵੀ ਗੱਲ ਹੁੰਦੀ ਰਹੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਔਰ ਚਾਰ ਮੈਡੀਕਲ ਕੈਂਪਸ ਲਗਾਉਣ ਦਾ, ਖਾਸ ਕਰਕੇ blood donation and cancer awareness ਜਿਹੜੀ ਬਹੁਤ ਜ਼ਰੂਰੀ ਹੈ, ਉਹਦੇ ਵਾਸਤੇ ਤੁਹਾਨੂੰ ਬਹੁਤ ਬਹੁਤ ਸਾਰੇ ਮੈਂਬਰਸ ਨੂੰ, ਖਾਸ ਕਰਕੇ ਜਿਹੜੇ ਸਾਡੇ ਲੇਡੀ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਸਕਸੈਸਫੁਲ ਕੈਂਪਸ ਵਾਸਤੇ ਜੀ ਧੰਨਵਾਦ ਸਰ ਐਂਡ ਜੈ ਲਾਇਨਸ।
ਗਵਰਨਰ ਸਾਹਿਬ, ਜਿੱਦਾਂ ਜਾਣਕਾਰੀ ਮਿਲੀ ਹੈ ਵੀ ਇਹ ਜਿਹੜਾ ਤੁਹਾਡਾ ਡਿਸਟ੍ਰਿਕਟ ਵਾਈਜ਼ ਜਿਸ ਤਰ੍ਹਾਂ ਗੱਲ ਕੀਤੀ ਜਾਂਦੀ ਹੈ ਵੀ ਤਿੰਨ ਸੌ ਇੱਕੀ ਡੀ ਡਿਸਟ੍ਰਿਕਟ ਹੈ ਤੁਹਾਡੇ ਲਾਇਨ ਕਲੱਬ ਦਾ, ਇਹਦੇ ਵਿੱਚ ਜੇ ਗੱਲ ਕਰੀਏ ਬੰਗਾ ਸਿਮਰਨ ਕਲੱਬ ਜਿਹਦੇ ਤੁਸੀਂ ਅੱਜ ਪ੍ਰੋਜੈਕਟ ਤੇ ਪਹੁੰਚੇ ਹੋ, ਇਹ ਕਿੱਥੇ ਕੁ ਆਪਣੀਆਂ ਸੇਵਾਵਾਂ ਕਿੱਥੇ ਕੁ ਤੱਕ ਦੇ ਰਹੇ ਨੇ ਜਾਂ ਕੀ ਰੇਟਿੰਗ ਇਹਨਾਂ ਦੀ?
ਇਹਨਾਂ ਦੀ ਰੇਟਿੰਗ ਡਿਸਟ੍ਰਿਕਟ ਦੇ ਵਿੱਚ ਬਹੁਤ ਵਧੀਆ ਹੈ ਔਰ ਇਹਨਾਂ ਨੇ ਪਹਿਲਾਂ ਵੀ ਬਹੁਤ ਅੱਛੇ ਕੈਂਪਸ ਲਗਾਏ ਨੇ ਔਰ ਅੱਜ ਵੀ ਚਾਰ ਕੈਂਪਸ ਲਗਾਏ ਨੇ। ਪਿਛਲੇ ਜਿਹੜੇ ਇਹਨਾਂ ਦੇ ਕੈਂਪਸ ਸੀ, ਉਦੋਂ ਅਸੀਂ ਮੈਂ ਬਾਈ ਚਾਂਸ ਨਹੀਂ ਸੀ ਆ ਸਕਿਆ, ਲੇਕਿਨ ਇਹਨਾਂ ਦੀ ਰੇਟਿੰਗ ਜਿਹੜੀ ਹੈ ਡਿਸਟ੍ਰਿਕਟ ਦੇ ਵਿੱਚ, ਉਹ ਜਿਹੜੀ ਏ ਕਲਾਸ ਰੇਟਿੰਗ ਆ, ਉਹ ਹੈ ਸਰ ਬੰਗਾ ਸਿਮਰਨ ਦੀ। ਸਰ,
ਹੋਰ ਮੈਸੇਜ ਕੀ ਦੇਣਾ ਚਾਹੁੰਦੇ ਜੀ? ਮੈਸੇਜ, ਸੰਦੇਸ਼ ਕੀ ਦੇਣਾ ਚਾਹੁੰਦੇ ਨੌਜਵਾਨਾਂ ਲਈ?
ਨੌਜਵਾਨਾਂ ਲਈ ਸੰਦੇਸ਼ ਹੈ ਕਿ ਜਿਹੜੇ ਅੱਜ ਚਾਰ ਕੈਂਪਸ ਲੱਗੇ ਨੇ, ਉਹਨਾਂ ਦੇ ਵਿੱਚੋਂ ਕਿ ਕੈਂਸਰ ਅਵੇਅਰਨੈਸ ਦਾ ਜਿਹੜਾ ਕੈਂਪ ਹੈ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਇਸ ਇਲਾਕੇ ਦੇ ਵਿੱਚ, ਜਿਹੜੀ ਇਹ ਸਾਡੀ ਬੈਲਟ ਹੈ ਪੰਜਾਬ ਦੀ, ਇਹਦੇ ਵਿੱਚ ਕੈਂਸਰ ਬਹੁਤ ਘੱਟ ਸੀ। ਲੇਕਿਨ ਜਿਹੜਾ ਸਾਡਾ ਛਿੜਕਾਅ ਹੋ ਰਿਹਾ ਹੈ ਖੇਤਾਂ ਦੇ ਵਿੱਚ ਔਰ ਸਾਡਾ ਪਲੱਸ ਪੈਸਟੀਸਾਈਡ, ਪੈਸਟੀਸਾਈਡ ਔਰ ਜਿਹੜਾ ਫਾਸਟ ਫੂਡ ਹੈ ਉਹਦੇ ਨਾਲ, ਔਰ ਉਹਦੇ ਨਾਲ ਕੋਕਾ ਕੋਲਾ ਪੀਣਾ, ਉਹਦੇ ਨਾਲ ਸ਼ੂਗਰ ਵੀ ਬਹੁਤ ਵੱਧ ਰਹੀ ਹੈ, ਫੈਟਨੈਸ ਵੀ ਵੱਧ ਰਹੀ ਹੈ ਔਰ ਕੈਂਸਰ ਵੀ ਬਹੁਤ ਵੱਧ ਰਿਹਾ। ਇਹਦੇ ਵਾਸਤੇ ਮੈਂ ਖਾਸ ਆਪਣੇ ਜਿਹੜੇ ਨੌਜਵਾਨ ਪੀੜ੍ਹੀ, ਉਹਨਾਂ ਨੂੰ ਸੰਦੇਸ਼ ਦੇਣਾ ਚਾਹਾਂਗਾ ਕਿ ਆਓ ਅਸੀਂ ਸਿੰਪਲਸਿਟੀ ਵੱਲ ਚੱਲੀਏ, ਅਸੀਂ ਘਰ ਦਾ ਖਾਣਾ ਖਾਈਏ। ਇਹ ਫਾਸਟ ਫੂਡ ਜਿਹੜਾ ਹੈ ਔਰ ਜਿਹੜਾ ਸਾਨੂੰ ਇਹ ਜਿਹੜੇ ਸਾਡੇ ਫਾਰਮਰਸ ਬ੍ਰਦਰਸ ਨੇ, ਉਹਨਾਂ ਨੂੰ ਵੀ ਇੱਕ ਵੀ ਖਾਦ ਦਾ, ਪੈਸਟੀਸਾਈਡਸ, ਪੈਸਟੀਸਾਈਡਸ ਦਾ ਘੱਟ ਤੋਂ ਘੱਟ ਇਸਤੇਮਾਲ ਕਰਨ, ਤਾਂ ਕਿ ਜਿਹੜਾ ਕੈਂਸਰ ਵੱਧ ਰਿਹਾ ਹੈ, ਇਹ ਕੈਂਸਰ ਜਿਹੜਾ ਹੈ ਕੰਟਰੋਲ ਹੋ ਸਕੇ। ਔਰ ਜਿਹੜੇ ਨਸ਼ਿਆਂ ਦੀ ਗੱਲ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਧ ਗਈ ਹੈ, ਉਹਦੇ ਵਾਸਤੇ ਵੀ ਸਾਨੂੰ ਅਪੀਲ ਕਰਨੇ ਕਿ ਆਓ ਅਸੀਂ ਨੌਜਵਾਨ ਪੀੜ੍ਹੀ ਨੂੰ ਕਹਿੰਦੇ ਕਿ ਆਪਣੇ ਹੱਥ ਹੁਨਰ ਪੈਦਾ ਕਰੋ, ਤਾਂ ਕਿ ਤੁਸੀਂ ਅਗਰ ਹੁਨਰ ਪੈਦਾ ਕਰੋਗੇ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਤੁਸੀਂ ਇੱਥੇ ਹੀ ਤੁਹਾਨੂੰ ਇੰਨਾ ਕੰਮ ਮਿਲ ਜਾਏਗਾ ਕਿ ਤੁਹਾਨੂੰ ਨਸ਼ਿਆਂ ਵੱਲ ਜਾਣ ਦਾ ਤੁਹਾਡਾ ਧਿਆਨ ਹੀ ਨਹੀਂ ਰਹੇਗਾ ਕਿ ਅਸੀਂ ਨਸ਼ਿਆਂ ਵੱਲ ਵੀ ਜਾਣਾ ਹੈ। ਸੋ ਇਹ ਮੈਸੇਜ ਹੈ ਕਿ ਵੀ ਨਸ਼ਿਆਂ ਵਾਸਤੇ ਔਰ ਕੈਂਸਰ ਅਵੇਅਰਨੈਸ ਵਾਸਤੇ ਸਾਨੂੰ ਵੱਧ ਤੋਂ ਵੱਧ ਸਿੰਪਲਸਿਟੀ ਔਰ ਸਿੰਪਲ ਫੂਡ ਔਰ ਆਰਗੈਨਿਕ ਫੂਡ ਵੱਲ ਜਾਣਾ ਚਾਹੀਦਾ ਹੈ, ਤਾਂ ਕਿ ਅਸੀਂ ਕੈਂਸਰ ਦੀ ਜਿਹੜੀ ਬਿਮਾਰੀ ਬਹੁਤ ਜ਼ਿਆਦਾ ਵੱਧ ਗਈ ਹੈ, ਇਹ ਜਿਹੜੀ ਨਾ ਵਧੇ।
ਸੜਕ, ਹਾਂਜੀ, ਸੜਕ।